ਨਾਭਾ ਬਲਾਕ ਦੇ ਪਿੰਡ ਸਹੌਲੀ ਵਿਖੇ ਖੇਤਾਂ 'ਚੋਂ ਮਿਲੀ ਲਵਾਰਿਸ ਟਰਾਲੀ। ਕਿਸਾਨਾਂ ਨੇ ਸ਼ੱਕ ਜ਼ਾਹਿਰ ਕੀਤਾ ਕਿ ਇਹ ਸ਼ੰਭੂ ਬਾਰਡਰ ਦੀ ਚੋਰੀ ਕੀਤੀ ਹੋਈ ਟਰਾਲੀ ਹੈ, ਜੋ ਕੋਈ ਸ਼ਰਾਰਤੀ ਅਨਸਰ ਇੱਥੇ ਖੜ੍ਹਾ ਕਰ ਗਿਆ। ਕਿਸਾਨਾਂ ਨੇ ਮੰਗ ਕੀਤੀ ਕਿ ਪੁਲਿਸ ਇਸ ਦਾ ਜਲਦ ਤੋਂ ਜਲਦ ਪਤਾ ਲਗਾਏ ਕਿ ਇੱਥੇ ਇਹ ਟਰਾਲੀ ਕੌਣ ਖੜ੍ਹੀ ਕਰਕੇ ਗਿਆ ਅਤੇ ਉਸ ਦੇ ਖਿਲਾਫ ਪੁਲਿਸ ਮਾਮਲਾ ਦਰਜ ਕਰਕੇ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਪਹੁੰਚਾਵੇ।
ਜੀ, ਜਿਹੜਾ ਨਾਭਾ, ਇਹ ਪਤਾ ਤੁਹਾਨੂੰ ਕੁਝ ਪਿਛਲੇ ਦਿਨਾਂ ਤੋਂ ਲੈ ਕੇ ਬੜੀ ਚਰਚਾ ਦੇ ਵਿੱਚ ਆ। ਚਰਚਾ ਇਹ ਨਹੀਂ ਕਿ ਕੋਈ ਵੱਡਾ ਤੀਰ ਮਾਰਿਆ ਸੀ ਨੇ, ਯਾਨੀ ਕਲੰਕਿਤ ਜਿਹੜਾ ਨਾਭਾ ਹੋਇਆ ਟਰਾਲੀਆਂ ਦੀ ਚੋਰੀ ਨੂੰ ਲੈ ਕੇ, ਕਿਉਂਕਿ ਸ਼ੰਭੂ ਦੇ ਉੱਤੇ ਲਗਭਗ 14 ਮਹੀਨੇ ਜਿਹੜਾ ਮੋਰਚਾ ਚੱਲਿਆ, ਉੱਥੇ ਸਰਕਾਰ ਦੀ ਸ਼ਹਿ ਦੇ ਉੱਤੇ ਜਿਹੜੀਆਂ ਝਾੜੂ ਪਾਰਟੀ ਨੇ, ਪੰਜਾਬ ਸਰਕਾਰ ਨੇ ਯਾਨੀ ਇਹ ਮੋਰਚਾ ਖਿਲਾਰਿਆ ਸੀਗਾ। ਉਸ ਮੋਰਚੇ ਦੇ ਜਿਹੜੀਆਂ ਟਰਾਲੀਆਂ ਨੇ ਬਾਈ, ਉਹ ਪਿੰਡਾਂ ਚੋਂ ਮਿਲ ਰਹੀਆਂ ਨੇ। ਜਿਵੇਂ ਕਿ ਪਹਿਲਾਂ ਦੇਖੋ, ਜਦੋਂ ਇਹ ਮੋਰਚਾ ਖਿਲਾਰਨ ਤੋਂ ਬਾਅਦ ਜਿਹੜਾ ਆ ਮਨਦੀਪ ਸਿੱਧੂ ਬਾਈ ਕਹਿੰਦਾ ਵੀ, ਕਹਿੰਦਾ ਕੱਲੀ ਕੱਲੀ ਜਿਹੜੀ ਟਰਾਲੀ ਆ, ਉਹ ਮੈਂ ਆਪਣੀ ਹੈਂਡਓਵਰ ਕਰੂੰਗਾ, ਪ੍ਰੋਵਾਈਡ ਮੈਂ ਕਰਵਾਉਂਗਾ, ਕਿਉਂਕਿ ਮੈਂ ਇਹਨਾਂ ਦੀ ਰਾਖੀ ਮੈਂ ਕਰਨੀ ਆ। ਬਿਨਾਂ ਆਧਾਰ ਕਾਰਡ ਤੋਂ ਕਹਿੰਦਾ ਮੈਂ ਤੁਹਾਨੂੰ ਘਰਾਂ ਦੇ ਵਿੱਚ ਕਿਸੇ ਨੂੰ ਟਰਾਲੀ, ਦੇਖੋ, ਕਿਸੇ ਵੀ ਕਿਸਾਨ ਨੂੰ ਉੱਥੋਂ ਬਿਨਾਂ ਆਧਾਰ ਕਾਰਡ ਤੋਂ ਟਰਾਲੀ ਨਹੀਂ ਹੱਥਣ ਦਿੱਤੀ। ਪਰ ਜਿਹੜੇ ਇਹਨਾਂ ਦੇ ਚਹੇਤੇ ਆ ਝਾੜੂ ਪਾਰਟੀ ਦੇ ਸੀਗੇ ਜਾਂ ਇਹਨਾਂ ਦੇ ਪਿੰਡਾਂ ਦੇ, ਮਤਲਬ ਇਹ ਕਹਿ ਸਕਦੇ ਆ ਜਿਹੜੇ ਆ ਛੋਟੇ ਵਰਕਰ ਸੀਗੇ ਬਾਈ, ਉਹਨਾਂ ਨੂੰ ਟਰਾਲੀਆਂ ਉੱਥੋਂ ਲੈ ਪਾਉਣ ਵਾਸਤੇ ਖੁੱਲ੍ਹ ਸੀਗੀ। ਸੋ ਉਹਨਾਂ ਦੇ ਸੰਬੰਧਿਤ ਪਹਿਲਾਂ ਤਾਂ ਦੇਖੋ ਘਨੌਰ ਦੇ ਵਿੱਚ ਦਰਜਨਾਂ ਟਰਾਲੀਆਂ ਨੇ ਜਿਹੜੀਆਂ ਉਹਨਾਂ ਦੇ ਘਰਾਂ ਦੇ ਮਿਲਦੀਆਂ ਨੇ ਉਹਨਾਂ ਦੇ ਚਹੇਤਿਆਂ ਤੋਂ। ਉਹ ਤੋਂ ਬਾਅਦ ਜਾ ਕੇ ਨਾਭੇ ਦੇ ਵਿੱਚ ਆ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ 22 ਤਰੀਕ ਨੂੰ ਜਦੋਂ ਸਾਨੂੰ ਪਤਾ ਲੱਗਦਾ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਆ ਪੱਪੂ ਪੰਕਜ, ਉਹਦੇ ਦੋ ਟਰਾਲੀਆਂ ਦਾ ਸਮਾਨ ਆ ਬਰਾਮਦ ਹੁੰਦਾ, FIR ਚੋਰੀ ਦਾ ਜਿਹੜਾ ਪਰਚਾ ਉਹਦੇ ਤੇ ਕੱਟ ਜਾਂਦਾ। ਸੋ ਉਹਦੀ ਵੀ ਜਿਹੜੀ ਗ੍ਰਿਫਤਾਰੀ ਵਾਸਤੇ ਅਸੀਂ SSP ਸਾਹਿਬ ਨੂੰ ਮਿਲ ਕੇ ਆਏ ਆ। ਉਹ ਤੋਂ ਬਾਅਦ ਬਈ ਅਜੇ ਰਸਤੇ 'ਚ ਆਉਂਦੇ ਸੀਗੇ, ਆਹ ਟਰਾਲੀ ਬਈ ਸਾਨੂੰ ਪਤਾ ਲੱਗਦਾ, ਇਹ ਲਗਭਗ ਜਿੱਦਣ 22 ਤਰੀਕ ਨੂੰ ਅਸੀਂ ਰਾਤ ਨੂੰ ਐਕਸ਼ਨ ਕਰਦੇ ਆ, ਇਹ ਜਾਣੀ 22 ਦੀ ਰਾਤ ਨੂੰ ਇੱਥੇ ਇਹ ਟਰਾਲੀ ਆਉਂਦੀ ਆ, ਜਿਹੜਾ ਕਲੇ ਮਾਜਰੀ ਤੋਂ ਗੌਲ ਨੂੰ ਰਸਤਾ ਜਾਂਦਾ, ਕੱਚਾ ਰਸਤਾ ਜਾਂਦਾ, ਉੱਥੇ ਬਰੋਟਾ ਸੂਏ ਦੇ ਨਾਲ ਕੋਈ ਖੜ੍ਹੀ ਕਰ ਜਾਂਦਾ ਬਾਈ। 2 ਦਿਨ, 4 ਦਿਨ ਅਸੀਂ ਦੇਖਦੇ ਆ ਵੀ ਸ਼ਾਇਦ ਕਿਸੇ ਦੀ ਹੋਊ, ਲੈ ਜੂ, ਪਰ ਜਦੋਂ ਇਹ ਪਿੰਡ ਵਾਲੇ ਵੀਰਾਂ ਨੇ ਇੱਥੇ ਪੁੱਛਣਾ ਕਿ ਪੁੱਛਗਿੱਛ ਸ਼ੁਰੂ ਕੀਤੀ ਤਾਂ ਇਹ ਟਰਾਲੀ ਸਾਨੂੰ ਲਾਵਾਰਸ ਮਿਲੀ। ਸੋ ਉਹ ਟਰਾਲੀ ਬਾਈ ਅਸੀਂ ਸਿੱਧੀ ਸਿੱਧੀ ਕਹਿ ਸਕਦੇ ਹਾਂ, ਇਹ ਜਿਹੜੇ ਝਾੜੂ ਪਾਰਟੀ ਦੇ ਵੱਡੇ ਆਗੂ ਕਹਾਉਂਦੇ ਆਪਦੇ ਆਪ ਨੂੰ, ਇਹ ਬਾਈ ਡਾਕੂ ਹੈ ਡਾਕੂ। ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹ ਸ਼ੰਭੂ ਮੋਰਚੇ ਦਾ ਸਮਾਨ ਲਿਆ ਕੇ ਰੱਖਿਆ ਹੋਇਆ। ਸੋ ਇੱਕ ਟਰਾਲੀ ਨਾਭੇ ਦੇ ਵਿੱਚ ਆਹ ਲਾਵਾਰਸ ਬਾਈ ਟਰਾਲੀ ਖੜ੍ਹੀ ਆ, ਇਹ ਟਰਾਲੀ ਸਾਨੂੰ ਮਿਲੀ ਆ। ਇਹਦੀ ਅਸੀਂ ਜਿਹੜੀ ਛਾਣਬੀਣ ਕਰਕੇ ਯਾਨੀ ਜਿਹੜੇ ਬੰਦੇ, ਜਿਹੜੇ ਸਾਡੇ ਕਿਸਾਨ ਭਰਾ ਦੀ ਆ, ਉਹਦੇ ਤੱਕ ਉੱਪਰ ਦੀ ਕਰਾਂਗੇ। ਸੋ ਸਾਨੂੰ ਖਦਸ਼ਾ ਇਹ ਆ ਵੀ ਚਾਰ ਤੋਂ ਪੰਜ ਟਰਾਲੀਆਂ ਜਿਹੜੀਆਂ ਉਹ ਨਾਭੇ ਦੇ ਵਿੱਚ ਆਈਆਂ ਨੇ। ਹਜੇ ਇੱਕ ਦੋ ਟਰਾਲੀਆਂ ਉੱਥੋਂ ਮਿਲ ਗਈਆਂ, ਤੀਜੀ ਇਹ ਆ, ਹਜੇ ਤਿੰਨ ਟਰਾਲੀਆਂ ਦੇ ਕਰੀਬ ਜਾਣੀ ਸਾਨੂੰ ਸ਼ੱਕ ਪੈ ਰਹੀ ਆ ਵੀ ਇਹ ਇੱਥੇ ਹੀ ਨਾਭੇ ਦੇ ਇਲਾਕੇ ਦੇ ਵਿੱਚ ਘੁੰਮ ਰਹੀਆਂ ਨੇ ਜਾਂ ਡਰਦੇ ਉਹ ਘਰਾਂ ਦੇ ਵਿੱਚ ਬੰਦ ਕਰੀ ਬੈਠੇ ਆ। ਸੋ ਤੁਹਾਡੇ ਮਾਧਿਅਮ ਨਾਲ ਇੱਕ ਇਹ ਗੱਲ ਕਹਿਣੀ ਚਾਹੁੰਦੇ ਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕੁੱਕੜ ਪਿੰਡ ਦੇ ਵਿੱਚ ਪੰਧੇਰ ਸਾਹਿਬ ਨੇ ਗੱਲ ਕਹੀ ਸੀ ਕਿ ਭਗਵੰਤ ਮਾਨਾ ਤੇਰੀ ਹਿੱਕ ਚੋਂ ਕੱਢਾਂਗੇ। ਆਹ ਹਿੱਕ ਚੋਂ ਕੱਢਣ ਵਾਲੀ ਗੱਲ ਆ ਬਾਈ, ਕਿਉਂਕਿ ਜਦੋਂ ਸਰਕਾਰ ਦੇ ਧੌਣ ਤੇ ਗੋਡਾ ਧਰਿਆ ਜਾਂਦਾ, ਇਹਨਾਂ ਚੋਰਾਂ ਦੇ ਗਰਦਨ ਤੇ ਗੋਡਾ ਧਰਿਆ ਜਾਂਦਾ, ਫੇਰ ਬਾਈ ਇਹ ਖੱਡਾਂ ਚੋਂ ਨਿਕਲਦੇ ਆ। ਉਸੇ ਤਰ੍ਹਾਂ ਬਾਈ ਇੱਕ ਡਰ ਦੇ ਮਾਰੇ ਖੱਡ ਚੋਂ ਨਿਕਲ ਕੇ ਟਰਾਲੀ ਰਸਤੇ 'ਚ ਜਿਹੜੀ ਸੁੰਨਸਾਨ ਜਗ੍ਹਾ ਤੇ ਖੜਾ ਕੇ ਗਏ ਆ। ਸੋ ਇਹ ਪੂਰੇ ਨਾਭੇ ਵਾਸਤੇ ਵੀ ਸ਼ਰਮਨਾਕ ਗੱਲ ਆ ਔਰ ਜਿਹੜੇ ਆਪ ਖੱਬੀ ਖਾਨ ਲੀਡਰ ਕਹਾਉਂਦੇ ਆ, ਇਹਨਾਂ ਵਾਸਤੇ ਵੀ ਸ਼ਰਮ, ਕਿਉਂਕਿ ਬਾਈ ਅਸੀਂ ਸਿੱਧਾ ਸਿੱਧਾ ਨਾਂ ਝਾੜੂ ਪਾਰਟੀ ਦਾ ਲੈਂਦੇ ਆ, ਕਿਉਂਕਿ ਉਹ ਸਰਕਾਰ ਬਾਈ ਜਿਹੜੀ ਪੰਜਾਬ ਸਰਕਾਰ ਆ, ਜਿਹੜਾ ਉਹ ਮੋਰਚਾ ਸੀ ਉਸ ਪੰਜਾਬ ਸਰਕਾਰ ਦੇ ਅੰਡਰ ਸੀਗਾ। ਸਾਰੇ ਜਿਹੜੇ ਵਿਧਾਇਕ, ਵਰਕਰ ਉਹ ਝਾੜੂ ਪਾਰਟੀ ਦੇ ਸੀ ਉੱਥੇ। ਸੋ ਅਸੀਂ ਸਿੱਧਾ ਸਿੱਧਾ ਅਟੈਕ ਜਿਹੜਾ ਕਰਦੇ ਆ ਉਹ ਝਾੜੂ ਪਾਰਟੀ ਦੇ। ਅਸੀਂ ਤਾਂ ਇਹ ਮੰਨਦੇ ਆ ਵੀ ਬਾਈ ਗੁਰਦੇਵ ਮਾਨ ਦਾ ਹੱਥ ਹੋ ਸਕਦਾ ਇਹਦੇ 'ਚ, ਮੁੱਖ ਮੰਤਰੀ ਤੱਕ ਤਾਰਾਂ ਜੁੜੀਆਂ ਹੋ ਸਕਦੀਆਂ ਨੇ, ਕਿਉਂਕਿ ਬਾਈ ਇਹਨਾਂ ਨੇ ਥੱਲੇ ਵਾਲੇ ਵਰਕਰ ਖੁੱਲੇ ਇਹਨਾਂ ਦੀਆਂ ਬਾਗਡੋਰਾਂ ਛੱਡ ਰੱਖੀਆਂ ਨੇ। ਸੋ ਇਹ ਇੱਜ਼ਤ ਦੇ ਵੀ ਮਾਰੇ ਆ ਔਰ ਨਾਲ ਨਾਲ ਆਹ ਜਿਹੜਾ ਸਮਾਨ ਲੁੱਟ ਲੁੱਟ ਕੇ ਘਰਾਂ ਦੇ ਵਿੱਚ ਸ਼ਰੇਆਮ ਬਾਈ ਪਹਿਲੀ ਵਾਰ ਹੋਇਆ। ਠੀਕ ਆ, ਲੁੱਟਿਆ ਹੋਰ ਪਾਰਟੀਆਂ ਨੇ ਵੀ ਹੋਊਗਾ, ਪਰ ਬਾਈ ਇਹਨਾਂ ਨੇ ਤਾਂ ਡਾਕੇ ਮਾਰੇ ਨੇ ਡਾਕੇ, ਕਿਉਂਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ। ਪਰ ਬਾਈ ਕਹਿੰਦੇ ਹੁੰਦੇ ਆ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਕਹਿੰਦੇ ਹੁੰਦੇ ਆ ਨਾ, ਇਹ ਫਸ ਗਏ ਹੁਣ, ਕਿਉਂਕਿ ਅਸੀਂ ਝੂਠਾ ਨਾਂ ਨਹੀਂ ਲੈ ਰਹੇ। ਸਬੂਤ ਕਰਤਾ ਬਾਈ, ਇਹ ਨੰਗੇ ਦੁੱਧ ਚਿੱਟੇ ਵਾਂਗ ਚੋਰ, ਚੋਰ ਜਾਣੀ ਕਚਹਿਰੀ 'ਚ ਲਿਆ ਕੇ ਖੜੇ ਕਰਤੇ, ਪਰਚੇ ਇਹਨਾਂ ਤੇ ਹੋ ਚੁੱਕੇ ਨੇ। ਆਉਣ ਵਾਲੇ ਦਿਨਾਂ 'ਚ ਬਾਈ ਇਹਨਾਂ ਨੂੰ ਦਿੱਕਤ, ਪਿੰਡਾਂ ਪਿੰਡਾਂ 'ਚ ਵੜਨਾ ਬੰਦ ਕਰ ਦਾਂਗੇ। ਜਿਹੜੇ ਇਹਨਾਂ ਦੇ ਲੱਛਣ ਨੇ, ਜਿਹੜੇ ਇਹਨਾਂ ਦੀਆਂ ਕਰਤੂਤਾਂ ਨੇ ਬਾਈ, ਉਹ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਮਹਿੰਗੀਆਂ ਪੈਣਗੀਆਂ। ਸੋ ਇਹੀ ਬੇਨਤੀਆਂ ਨੇ। ਔਰ ਦੂਜੀ ਅਸੀਂ ਇਹ ਗੱਲ ਕਰਨੀ ਚਾਹੁੰਦੇ ਆ, ਪੂਰੇ ਪੰਜਾਬ ਦੇ ਵਿੱਚ ਟਰਾਲੀ ਤੁਹਾਨੂੰ ਤਕਰੀਬਨ ਸਕਰੀਨ ਤੇ ਚੱਲੂਗੀ। ਜੇ ਕਿਸੇ ਵੀ ਭੈਣ ਭਰਾ ਦੀ ਸਾਡੇ ਮੋਰਚੇ ਨਾਲ ਜਿਹੜਾ ਸੰਬੰਧਿਤ ਆ, ਆਪਣਾ ਟਰਾਲੀ ਦੀ ਪਿਛਲੀ ਫੋਟੋ ਦਿਖਾ ਕੇ ਔਰ ਪਿੰਡ ਇਕਾਈ ਨਾਲ, ਜਥੇਬੰਦੀਆਂ ਨਾਲ ਜੁੜ ਕੇ, ਉਹਨਾਂ ਨਾਲ ਟੱਚ ਕਰਕੇ ਤੁਸੀਂ ਇਹ ਟਰਾਲੀ ਆ, ਜਾਣੀ ਪਿੰਡ ਨਾਭੇ ਦੇ ਵਿੱਚ ਇਹ ਸਾਡੇ ਭਰਾ ਖੜੇ ਨੇ ਕ੍ਰਾਂਤੀਕਾਰੀ ਵਾਲੇ, ਔਰ ਸਾਡੀ ਜਿਹੜੀ ਜਥੇਬੰਦੀ ਆ ਉਹ ਬੀਕੇਯੂ ਏਕਤਾ ਆਜ਼ਾਦ ਆ।
ਕਿੱਥੇ ਬਣੀ ਹੋਈ ਟਰਾਲੀ ਕੋਈ ਹੈ ਕੋਈ?
ਬਾਈ ਜੀ, ਇਹ ਬਿਲਕੁਲ ਕੋਈ ਇਹਦੇ ਰੰਗ ਨਾਂ ਨਹੀਂ ਹੈ, ਬਿਨਾਂ ਨਾਂ ਤੋਂ ਇਹ ਟਰਾਲੀ ਆ। ਇਹ ਸਾਡਾ ਭਰਾ ਹੀ ਦੱਸ ਸਕਦਾ ਜਿਹਦੀ ਇਹ ਟਰਾਲੀ ਆ। ਸੋ ਲਗਭਗ ਹਜੇ 22 23 ਟਰਾਲੀਆਂ ਸਾਡੀਆਂ ਗੁੰਮ ਨੇ। ਉਹ ਇਹ ਨਹੀਂ ਹੈ ਵੀ ਅੱਜ ਨਵੀਆਂ ਨੇ, ਕਿਉਂਕਿ ਪਹਿਲੇ ਉਹ ਜਿੱਦਣ ਤੋਂ ਮੋਰਚਾ 19 ਮਾਰਚ 2025 ਤੋਂ ਜਿੱਦਣ ਤੋਂ ਮੋਰਚਾ ਸਾਡਾ ਚੱਕਿਆ, ਉਦੋਂ ਤੋਂ ਬਾਈ ਸਾਡੀ ਭਾਲ ਚੱਲ ਰਹੀ ਆ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਪਿੰਡਾਂ 'ਚ। ਸੋ ਧੰਨਵਾਦ ਵੀ ਕਰਨਾ ਚਾਹੁੰਦਾ ਮੈਂ ਖਾਸ ਕਰਕੇ ਆ ਪਿੰਡ ਨਿਵਾਸੀਆਂ ਦਾ, ਆ ਕਿਸਾਨ ਭਰਾਵਾਂ ਦਾ, ਜਿਨ੍ਹਾਂ ਨੇ ਹਿੰਮਤ ਸਦਕਾ ਇਹ ਟਰਾਲੀ ਬਾਹਰ ਕਢਾਉਣ 'ਚ ਸਫਲ ਹੋਏ ਨੇ।
ਔਰ ਧੰਨਵਾਦ ਪ੍ਰੈਸ ਦਾ ਵੀ ਕਰਨਾ ਚਾਹੁੰਦੇ ਹਾਂ, ਖਾਸ ਕਰਕੇ ਨਾਭਾ ਜਿੰਨੀ ਵੀ ਪ੍ਰੈਸ ਮੀਡੀਆ ਸਾਡਾ ਬਈ, ਇਹਨਾਂ ਦੇ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਸੰਭਵ ਨਹੀਂ ਪੰਜਾਬ ਸਰਕਾਰ ਨਾਲ ਟੱਕਰ ਲੈਣਾ, ਇਹਨਾਂ ਜਿਹੜੇ ਡਾਕੂਆਂ ਜਾਂ ਲੁਟੇਰਿਆਂ ਨਾਲ ਟੱਕਰ ਲੈਣਾ ਬਈ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਅਸੀਂ ਤੁਹਾਡੇ ਸਿਰ ਤੇ ਛਾਲਾਂ ਮਾਰਦੇ ਹਾਂ। ਆਹ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਔਰ ਇਹ ਕਿਸਾਨ ਭਰਾਵਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ। ਸੋ ਇੰਨੀ ਬੇਨਤੀਆਂ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਤੁਸੀਂ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਨਾਭਾ, ਜਨਰਲ ਸਕੱਤਰ ਮੈਂ ਹਰਵਿੰਦਰ ਨਾਭਾ ਜੀ। ਇਹ ਸਾਡੀ ਪਿੰਡ ਇਕਾਈ ਕ੍ਰਾਂਤੀਕਾਰੀ ਦੀ ਅਗੌਲ ਪਿੰਡ ਇਕਾਈ ਨੇ ਇਹ ਟਰਾਲੀ ਦੀ ਭਾਲ ਕਰੀ ਹੈ। ਅਗੌਲ ਪਿੰਡ ਦੇ ਸੂਏ ਦੇ ਉੱਤੇ ਸੁੰਨਸਾਨ ਬਰੋਟੇ ਦੇ ਹੇਠਾਂ ਇਹ ਟਰਾਲੀ ਰਾਤ ਨੂੰ ਸਿੱਟ ਕੇ ਗਏ ਨੇ। ਇਹ ਵੀ ਦੱਸ ਦਿੰਨਾ, ਜਿੱਦਣ ਨਾਭੇ ਟਾਇਰ ਫੜੇ ਗਏ ਨੇ, ਅਸੀਂ ਉੱਥੇ ਧਰਨੇ ਦੇ ਵਿੱਚ ਸੀਗੇ। ਇਹ ਜਿਹੜੇ ਚੋਰ ਨੇ ਰਾਤ ਨੂੰ ਟਰਾਲੀ ਉਰੇ ਪਿੰਡ 'ਚ, ਇਹ ਵੀ ਉੱਥੇ ਗਾਰਾ ਦੀ ਗਾਰੇ 'ਚ ਕਿਤੇ ਇਹ ਖੁੱਭ ਖਾਬ ਗਈ, ਉੱਥੇ ਹੀ ਸਿੱਟ ਕੇ ਚਲੇ ਗਏ। ਤਾਂ 3-4 ਦਿਨ ਪਿੰਡ ਵਾਲਿਆਂ ਨੇ ਭਾਲ ਕਰਕੇ ਤਾਂ ਇਹ ਕੱਲਰ ਮਾਜਰੀ ਗੁਰੂ ਘਰ ਦੇ ਵਿੱਚ ਇਹ ਸਮੂਹ ਸੰਗਤ ਨੇ ਲਿਆ ਕੇ ਲਾਤੀ ਟਰਾਲੀ। ਇਹ ਜਿਹੜੀ ਆ ਟਰਾਲੀ ਸਾਡੇ ਆਜ਼ਾਦ ਜਥੇਬੰਦੀ ਤੋਂ ਜਿਹੜੀਆਂ ਗਵਾਚੀਆਂ ਹੋਈਆਂ ਟਰਾਲੀਆਂ ਨੇ, ਉਹਨਾਂ ਦੇ ਵਿੱਚੋਂ ਸਾਨੂੰ ਸ਼ੱਕ ਆ ਵੀ ਉਹਨਾਂ ਚੋਂ ਇੱਕ ਆ, ਕਿਉਂਕਿ ਇਹ ਤੇ ਰੇਗਮਾਰ ਲੱਗਿਆ ਹੋਇਆ, ਜੰਗ ਲੱਗਿਆ ਹੋਇਆ, ਵਿੱਚ ਏਡੇ ਏਡੇ ਰੱਸੀ ਦੇ ਟੋਟੇ ਪਏ ਨੇ, ਕੱਪੜੇ ਦੀਆਂ ਲੀਰਾਂ ਪਈਆਂ ਨੇ ਤੇ ਇਹਦੇ ਉੱਪਰ ਹੀ ਜਿਹੜਾ ਜਿਵੇਂ ਆਪਾਂ ਟਰਾਲੀ ਦੇ ਉੱਤੇ ਬੈੱਡ ਲਾਉਣੇ ਆ ਸ਼ੈੱਡ ਟਾਈਪ, ਉਹ ਐਂਗਲ ਤੋੜੇ ਹੋਏ ਨੇ। ਤਾਂ ਇਹ ਸਾਨੂੰ ਪੂਰਾ ਯਕੀਨ ਹੈ ਵੀ ਇਹ ਮੋਰਚੇ ਚੋਂ ਆਈ ਹੋਈ ਟਰਾਲੀ ਆ। ਬਾਕੀ ਜਿਹੜੀ ਗੱਲ ਆ, ਇਹਦਾ ਤੁਹਾਨੂੰ ਦੁੱਧ ਤੇ ਦੁੱਧ, ਪਾਣੀ ਦਾ ਪਾਣੀ ਕਰਕੇ ਦਵਾਂਗੇ। ਬਾਕੀ ਪਿੰਡ ਇਕਾਈ ਜਿਹੜੀ ਆ ਇਹ ਆਪਣੀ ਅਗੌਲ ਪਿੰਡ ਦੀ ਤੇ ਨਾਭਾ ਬਲਾਕ, ਅਸੀਂ ਦੋ ਬਲਾਕ ਅਹੁਦੇਦਾਰ ਖੜੇ ਆ ਸਾਡੇ। ਅਸੀਂ ਇਹਦੇ 'ਚ ਪ੍ਰੈਸ ਦਾ ਬਹੁਤ ਧੰਨਵਾਦ ਕਰਦੇ ਆ। ਸਾਡੇ ਨਾਲ ਆਪਣਾ ਭਾਦਸੋਂ ਬਲਾਕ ਵੀ ਖੜਾ ਜੀ। ਇਹ ਜਿਵੇਂ ਨਾਭੇ FIR ਹੋਈ ਆ, ਇਹ ਮਨੀਸ਼ ਚਾਵਲਾ, ਪੰਕਜ ਪੱਪੂ ਦੇ ਖਿਲਾਫ, ਇਹ ਟਰਾਲੀ ਦੀ ਇੱਕ FIR Bhadson ਕਰਾਵਾਂਗੇ ਜੀ। ਇਹ ਹਰ ਥਾਣੇ 'ਚ ਇਹਨਾਂ ਦੀ FIR ਕਰਾਵਾਂਗੇ। ਇਹ ਰਕਬਾ ਭਾਦਸੋਂ ਥਾਣੇ 'ਚ ਆਉਂਦਾ, ਤਾਂ ਇਹ ਭਾਦਸੋਂ ਥਾਣੇ ਦੀ FIR ਕਰਾਵਾਂਗੇ। ਇਹਨਾਂ ਦੇ ਨਾਸੀ ਧੂੰਆਂ ਲਿਆ ਦਾਂਗੇ, ਹਰ ਥਾਣੇ ਦੇ ਵਿੱਚ ਇਹਨਾਂ ਨੂੰ ਚੜ੍ਹਾਵਾਂਗੇ। ਇਹ ਜਿੱਥੇ ਤੱਕ ਇਹਨਾਂ ਨੇ, ਅਸੀਂ ਥਾਲੀ ਦੀ ਲੜਾਈ ਲੜਦੇ ਹਾਂ, ਇਹ ਚੋਰ ਸਾਡੇ ਡਾਕੇ ਮਾਰਨ ਲੱਗ ਗਏ, ਇਹ ਬਰਦਾਸ਼ਤ ਤੋਂ ਬਾਹਰ ਹੈ। ਇੰਨਾ ਹੀ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਤਾਂ ਲਾਂਭਾ ਉੱਥੇ ਵੀ ਰਹਿੰਦਾ ਹੈ ਸੰਯੁਕਤ ਮੋਰਚੇ 'ਚ ਵੀ।
ਕੀ ਕਹੋਗੇ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਫੇਦਾਰ ਹਰਜਿੰਦਰ ਸਿੰਘ ਖਹਿਰਾ, ਸੂਬਾ ਪ੍ਰਧਾਨ ਸੇਵਾ ਪੰਜਾਬ ਸਾਬਕਾ ਫੌਜੀਆਂ ਦੀ ਸੰਸਥਾ ਤੇ ਪਿੰਡ ਅਗੌਲ, ਤਹਿਸੀਲ ਨਾਭਾ। ਜਿਵੇਂ ਕਿ ਕਾਫੀ ਦਿਨਾਂ ਤੋਂ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਕਿ ਜੋ ਕਿਸਾਨਾਂ ਦੀਆਂ ਟਰਾਲੀਆਂ ਮੋਰਚੇ ਦੇ ਵਿੱਚ ਚੋਰੀ ਹੋਈਆਂ ਸਨ, ਉਹ ਨਾਭੇ ਦੇ ਵਿੱਚੋਂ ਬਰਾਮਦ ਹੋ ਰਹੇ ਆ। ਉਹਨਾਂ ਦੇ ਹਿੱਸੇ ਪੁਰਜੇ। ਤੇ ਜਿਸ ਦਿਨ ਦੀ ਨਾਭੇ ਦੇ ਵਿੱਚ ਹਲਚਲ ਹੋਈ ਆ, ਤੇ ਇਹ ਟਰਾਲੀ ਸਾਡੇ ਪਿੰਡ ਦਾ ਜੋ ਸੂਆ ਜਾਂਦਾ ਇਧਰੋਂ ਕੱਲਰ ਮਾਜਰੀ ਤੋਂ ਮਟੋਲੇ ਵਾਲੀ ਪੁਲੀ ਤੋਂ ਅੱਗੇ, ਤੇ ਉੱਥੇ ਇਹ ਲਾਵਾਰਸ ਖੜੀ ਸੀ 4-5 ਦਿਨ ਦੀ। ਕੁਛ ਮੀਂਹ ਦੇ ਕਾਰਨ ਕਹਿ ਲਓ ਜਾਂ ਸਮਝ ਲਓ ਵੀ ਨਹੀਂ ਕਿਸੇ ਨੇ ਗੌਰ ਕੀਤੀ, ਪਰ ਜਦ ਇਹ ਸਾਡੇ ਧਿਆਨ ਚ ਆਈ, ਇਹ ਮੈਨੂੰ ਵੀ ਫੋਨ ਸਾਡੇ ਸਾਬਕਾ ਫੌਜੀ ਨੇ ਕੀਤਾ, ਮੇਰੇ ਵੀਰ ਨੇ, ਸਾਡਾ ਸੇਵਾ ਪੰਜਾਬ ਦਾ ਮੈਂਬਰ ਨੇ ਜੀ, ਤੇ ਸਾਡੇ ਪਿੰਡ ਦੀ ਐਕਸ ਸਰਵਿਸਮੈਨ ਯੂਨੀਅਨ ਦੇ ਪ੍ਰਧਾਨ ਨੇ ਨਾਇਕ ਇੰਦਰਜੀਤ ਸਿੰਘ ਖਹਿਰਾ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਵੀ ਐਂ ਕਰਕੇ ਗੱਲ ਆ। ਮੈਂ ਨਾਲ ਦੀ ਨਾਲ ਫਟਾਫਟ ਮੇਰੇ ਪਿੰਡ ਦੇ ਦੋ ਕਿਸਾਨਾਂ ਨੂੰ, ਚਾਰ ਨੂੰ ਇਕੱਠੇ ਕਰਕੇ ਪਹੁੰਚਿਆ ਤੇ ਮੇਰੇ ਪਿੰਡ ਦੇ ਨੌਜਵਾਨ ਜਿਹੜੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਇਕਾਈ ਦੇ ਨੇ, ਉਹ ਵੀ ਇੱਥੇ ਪਹੁੰਚੇ। ਜਦ ਅਸੀਂ ਆ ਕੇ ਦੇਖਿਆ ਤਾਂ ਸੰਗਤ ਇਹ ਟਰਾਲੀ ਇੱਥੇ ਲਾਤੀ ਸੀਗੀ। ਅਸੀਂ ਸਹੌਲੀ ਵੀ ਪਤਾ ਕਰ ਲਿਆ, ਅਗੌਲ ਵੀ ਪਤਾ ਕਰ ਲਿਆ ਤੇ ਅਸੀਂ ਮਾਜਰੀ ਦੇ ਵਿੱਚ ਵੀ ਪਤਾ ਕਰ ਲਿਆ ਵੀ ਭਾਈ ਆਪਣੇ ਕਿਸੇ ਕਿਸਾਨ ਭਰਾ ਦੀ ਟਰਾਲੀ ਆ, ਇਹ ਲਾਵਾਰਸ ਖੜੀ ਆ ਇੰਨੇ ਦਿਨਾਂ ਦੀ, ਜੇ ਕਿਸੇ ਦੀ ਹੈਗੀ ਆਪਣੀ ਪਛਾਣ ਕੇ ਲੈ ਜਾਓ। ਲੇਕਿਨ ਇਹ ਟਰਾਲੀ ਸਾਡੇ ਇਲਾਕੇ ਦੀ ਹੈ ਨਹੀਂ। ਜੇ ਇਹਦੀ ਬਣਤਰ ਦੇਖਿਆ ਜਾਵੇ, ਜਿਨ੍ਹਾਂ ਵੀਰਾਂ ਨੂੰ ਪਤਾ ਟਰਾਲੀਆਂ ਦੀ ਬਣਤਰ ਦਾ, ਉਹ ਦੱਸਦੇ ਨੇ ਵੀ ਸ਼ਾਇਦ ਇਹ ਹੁਸ਼ਿਆਰਪੁਰ ਸਾਈਡ ਦੀ ਬਣੀ ਹੋਈ ਟਰਾਲੀ ਆ ਕੋਈ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਇਹ ਕਿਸਾਨ ਭਰਾਵਾਂ ਨੂੰ ਜ਼ਿਆਦਾ ਪਤਾ ਜੋ ਖੇਤੀ ਦੇ ਵਿੱਚ ਜੁੜੇ ਰਹਿੰਦੇ ਨੇ। ਅਸੀਂ ਫੌਜੀ ਬੰਦੇ ਆ, ਪਰ ਹਮੇਸ਼ਾ ਅਸੀਂ ਕਿਸਾਨਾਂ ਦੇ ਨਾਲ ਆ। ਜਦ ਤੋਂ ਕਿਸਾਨ ਮੋਰਚਾ ਸ਼ੁਰੂ ਹੋਇਆ, ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਹਮੇਸ਼ਾ ਹੀ ਕਿਸਾਨ ਵੀਰਾਂ ਦੇ ਨਾਲ ਆ। ਸਾਡੇ ਪਿੰਡ ਦੀ ਟੀਮ, ਮੇਰੇ ਪਿੰਡ ਦੇ ਨੌਜਵਾਨ ਵਧਾਈ ਦੇ ਪਾਤਰ ਨੇ, ਜੋ ਇੱਕ ਆਵਾਜ਼ ਤੇ ਇਕੱਠੇ ਹੋ ਜਾਂਦੇ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਕਿ ਟਰਾਂਸਫਾਰਮਰ ਚੋਰੀਆਂ ਹੋ ਰਹੀਆਂ ਸੀ ਧੜਾ ਧੜ, ਲੇਕਿਨ ਜਿਸ ਦਿਨ ਸਾਡੇ ਪਿੰਡ ਟਰਾਂਸਫਾਰਮਰ ਚੋਰੀ ਹੋਇਆ, ਇਹੀ ਮੁੰਡੇ ਅੱਜ ਪੰਜ ਸੱਤ ਮੇਰੇ ਨਾਲ ਖੜੇ ਨੇ, ਮੇਰੇ ਨਾਲ ਸਾਡੇ ਸਾਬਕਾ ਫੌਜੀ ਵੀ ਖੜੇ ਨੇ ਪਿੰਡ ਦੇ, ਤੇ ਇਹ ਉਹੀ ਟੀਮ ਨੇ ਸਾਡੇ ਜਿਨ੍ਹਾਂ ਨੇ ਟਰਾਂਸਫਾਰਮਰ ਚੋਰੀ ਬਰਾਮਦ ਕੀਤਾ ਸੀਗਾ। ਤੇ ਅੱਜ ਇਹ ਟਰਾਲੀ ਫੜਨ ਦੇ ਵਿੱਚ ਫੇਰ ਸਾਬਕਾ ਫੌਜੀਆਂ ਦੀ ਵੀ ਭੂਮਿਕਾ ਤੇ ਮੇਰੇ ਪਿੰਡ ਦੇ ਨੌਜਵਾਨਾਂ ਦੀ ਵੀ ਭੂਮਿਕਾ। ਅੱਜ ਕਿਸਾਨ ਯੂਨੀਅਨ ਦੇ ਨੁਮਾਇੰਦੇ ਇੱਥੇ ਪਹੁੰਚ ਚੁੱਕੇ ਨੇ, ਸੋ ਇਹਨਾਂ ਦਾ ਧੰਨਵਾਦ। ਇਹ ਆਪਣੀ ਪੈਰਵੀ ਹੁਣ ਅੱਗੇ ਇਹ ਕਰਨਗੇ ਤੇ ਮੇਰੇ ਇਲਾਕੇ ਦੇ, ਮੇਰੇ ਪਿੰਡ ਦੇ ਨੌਜਵਾਨਾਂ ਦਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੋ ਸਮੇਂ-ਸਮੇਂ ਤੇ ਸਾਨੂੰ ਸਪੋਰਟ ਦਿੰਦੇ ਨੇ।
ਕਿਵੇਂ ਬਿਆਨ ਕਰੋਗੇ?
ਇਹ ਹਾਲਾਤ ਤਾਂ ਇਦਾਂ ਨੇ ਜੀ ਵੀ ਪਹਿਲਾਂ ਲੋਕਾਂ ਨੇ ਦੋ ਸਰਕਾਰਾਂ ਤੋਂ ਲੋਕ ਦੁਖੀ ਹੋ ਗਏ ਸੀ। ਉਹ ਕਹਿੰਦੇ ਵੀ ਅਸੀਂ ਤੀਜੀ ਧਿਰ ਲੈ ਕੇ ਆਉਣੀ ਆ। ਜਿਵੇਂ ਇੱਕ ਭਿਖਾਰੀ ਬੈਠਾ ਸੀ, ਉਹਦੇ ਬਾਈ ਮੱਖੀਆਂ ਬੈਠੀਆਂ ਤੀਆਂ ਬਹੁਤ ਜ਼ਿਆਦਾ, ਤੇ ਕੋਈ ਭਲਾ ਮਾਨਸ ਆਇਆ, ਉਹ ਕਹਿੰਦਾ, "ਯਾਰ, ਇਹਦੇ ਮੱਖੀਆਂ ਬੈਠੀਆਂ ਨੇ, ਵੀ ਆਪਾਂ ਠਾਲ ਦਈਏ।" ਉਹਨੇ ਕੋਸ਼ਿਸ਼ ਕਰੀ ਉਹ ਮੱਖੀਆਂ ਠਾਲਣ ਦੀ। ਉਹਨੇ ਉਹ ਭਿਖਾਰੀ ਦੇ ਸਰੀਰ ਤੋਂ ਮੱਖੀਆਂ ਠਾ ਲੀਆਂ ਤੇ ਉਹ ਭਿਖਾਰੀ ਉਹਨੂੰ ਗਾਲਾਂ ਕੱਢਣ ਲੱਗ ਗਿਆ। ਉਹ ਕਹਿੰਦਾ, "ਭਰਾਵਾ, ਇੱਕ ਤਾਂ ਮੈਂ ਤੇਰਾ ਭਲਾ ਕਰਿਆ ਵੀ ਮੱਖੀਆਂ ਠਾ ਲੀਆਂ ਨੇ।" ਉਹ ਕਹਿੰਦਾ, "ਵੀਰਾ, ਗੱਲ ਭਲੇ ਵਾਲੀ ਨਹੀਂ, ਗੱਲ ਇਹ ਆ ਜਿਹੜੀਆਂ ਪਹਿਲਾਂ ਬੈਠੀਆਂ ਤੇ ਉਹ ਤਾਂ ਰੱਜੀਆਂ ਹੋਈਆਂ ਤੀਆਂ, ਜਿਹੜੀਆਂ ਹੁਣ ਦੁਬਾਰੋਂ ਆਉਣਗੀਆਂ ਉਹ ਤਾਂ ਖੂਨ ਪੀਣਗੀਆਂ ਮੇਰਾ।" ਇਹ ਉਹ ਗੱਲ ਹੋਈ ਆ ਲੋਕਾਂ ਨਾਲ। ਦੋ ਧਿਰਾਂ ਤੋਂ ਦੁਖੀ ਹੋ ਕੇ ਜਿਹੜੀ ਤੀਜੀ ਧਿਰ ਆ, ਭੁੱਖੇ ਚੋਰ ਡਾਕੂ ਜਾਂ ਭਿਖਾਰੀ, ਇਹ ਅਸੀਂ ਸੱਤਾ ਤੇ ਬਿਠਾ ਤੇ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਪਿੰਡ ਦੀਆਂ ਸੱਤਾਂ ਤੋਂ ਗੱਲ ਚੱਲੂ, ਅੱਜ ਉਹ ਸੱਤਾ ਦੇ ਵਿੱਚ ਕੀ ਕਰ ਰਿਹਾ? ਇਹ ਕਹਿਣਾ ਚਾਹੁੰਦੇ ਆ ਕਿ ਇਹ ਨਾਭੇ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਜਿਹੜੇ ਤੁਹਾਡੇ ਮੀਡੀਆ ਰਾਹੀਂ ਕਿ ਭਰਾਵੋ, ਜਿਹਦੇ ਵੀ ਗਵਾਂਢ 'ਚ ਕੋਈ ਟਰਾਲੀ ਆਈ ਆ, ਆਪਦੀਆਂ ਜ਼ਮੀਰਾਂ ਜਗਾਵੋ। ਇਹ ਉਹ ਲੋਕਾਂ ਦੀਆਂ ਟਰਾਲੀਆਂ ਨੇ, ਉਹ ਗਰੀਬਾਂ ਦੀਆਂ ਟਰਾਲੀਆਂ ਨੇ ਜਿਹੜੇ ਆਪਦੇ ਸੰਦ ਤੁਹਾਡੇ ਸਮੂਹ ਦੇ ਹਿੱਤਾਂ ਲਈ ਬਾਰਡਰਾਂ ਤੇ ਖੜਾਏ ਤੇ ਤੁਹਾਡੇ ਸਮੂਹ ਦੇ ਹਿੱਤਾਂ ਲਈ ਲੜਨ ਵਾਸਤੇ ਇਹ ਜਿਹੜੀ ਮਸ਼ੀਨਰੀ ਆ, ਇਹ ਬਾਰਡਰਾਂ ਤੇ ਲੈ ਕੇ ਗਏ ਸੀ। ਸੋ ਭਰਾਵੋ, ਜੇ ਟਰਾਲੀਆਂ ਨਹੀਂ ਮਿਲਦੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕਿੱਤੇ ਤੇ ਖਿੱਤੇ ਦੀ ਲੜਾਈ, ਤੁਹਾਡੇ ਚੁੱਲ੍ਹੇ ਦੀ ਲੜਾਈ ਕਿਸੇ ਨੇ ਨਹੀਂ ਲੜਨੀ।
ਕਿਵੇਂ ਆਈ, ਕਿਹਦੀ ਟਰਾਲੀ ਹੈ, ਕੀ ਲੱਗਦਾ ਤੁਹਾਨੂੰ?
ਇਹ ਜੀ ਟਰਾਲੀ ਹਜੇ ਤਾਂ ਲਵਾਰਸ ਆ ਇਹ, ਜਿਵੇਂ ਕਹਿੰਦੇ ਨੇ ਵੀ ਇਹ ਜਾਂ ਤਾਂ ਅੰਮ੍ਰਿਤਸਰ ਏਰੀਏ ਦੀ ਜਾਂ ਉਧਰਲੇ ਏਰੀਏ ਦੀ ਬਣਤਰ ਇਹਦੀ, ਜਾਂ ਕਿਤੇ ਹਰਿਆਣੇ ਦੀ। ਇਹ ਟਰਾਲੀ ਉਹਦੇ ਬਣਤਰ ਦੇ ਹਿਸਾਬ ਨਾਲ ਬਣੀ ਹੋਈ ਆ। ਟਰਾਲੀ ਦਾ ਸੋਨੇ ਵੀਡੀਓ ਪਾਤੀ, ਜਿਹਦੀ ਵੀ ਟਰਾਲੀ ਆ ਉਹ ਜਲਦੀ ਤੋਂ ਜਲਦੀ ਆਪਦੀਆਂ ਜਥੇਬੰਦੀਆਂ ਨਾਲ ਭਰਾਵੋ ਸੰਪਰਕ ਕਰੋ। ਇਹ ਟਰਾਲੀ ਉਰੇ ਖੜੀ ਆ, ਅੱਗੇ ਕਿਹੜੇ ਥਾਣੇ 'ਚ ਦੇਣੀ ਆ ਜਾਂ ਕਿੱਥੇ ਰਿਪੋਰਟ, ਉਹ ਸਾਰੀ ਗੱਲਬਾਤ ਆ ਜਿਹੜੀ ਉਹ ਮੀਡੀਆ ਰਾਹੀਂ ਹੁੰਦੀ ਰਹੂਗੀ। ਲੱਗਦਾ ਤਾਂ ਜੀ ਇਹ ਆ ਕਿ ਇਹ ਸੈਂਕੜੀ ਟਰਾਲੀਆਂ ਪਿੰਡਾਂ ਦੇ ਵਿੱਚ ਖੜੀਆਂ ਨੇ, ਕੱਲੇ ਨਾਭੇ ਸ਼ਹਿਰ 'ਚ ਨਹੀਂ ਵੀ, ਇਹ ਪਿੰਡਾਂ ਦੇ ਵਿੱਚ ਹੋ ਸਕਦੀਆਂ ਨੇ। ਸੋ ਸਾਡੀ ਆ ਇੰਟੈਲੀਜੈਂਸੀ ਆ ਜਿਹੜੀ ਆਰ ਉਰੇ ਦਾ ਪ੍ਰਸ਼ਾਸਨ ਆ, ਉਹ ਵੀ ਨੋਟ ਕਰੇ ਵੀ ਇਹ ਟਰਾਲੀ ਕਿੱਥੋਂ ਆਈ ਆ। ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹਣਾ ਇਹ ਉਰੋਂ ਦਾ ਪੁਲਿਸ ਪ੍ਰਸ਼ਾਸਨ ਨੋਟ ਕਰੇ ਵੀ ਕਿੱਥੋਂ ਆਈ ਆ, ਕਿਹੜੇ ਪੈਸੇ ਆਈ ਆ। ਸਾਰੇ ਪਿੰਡਾਂ 'ਚ ਕੈਮਰੇ ਲੱਗੇ ਹੋਏ ਨੇ। ਇਹਦੀ ਜਿਹੜੀ ਅਗਲੀ ਗੱਲ ਆ ਉਹ ਪੁਲਿਸ ਕੱਢ ਕੇ ਲਿਆਵੇ।
ਧੰਨਵਾਦ।